ਫਤਿਹਗੜ੍ਹ ਚੂੜੀਆਂ ਦੇ ਨਜ਼ਦੀਕ ਹਲਕਾ ਡੇਰਾ ਬਾਬਾ ਨਾਨਕ ਅਧੀਨ ਪੈਂਦੇ ਪਿੰਡ ਸਰਫਕੋਟ ਦੇ ਇੱਕ 19 ਸਾਲਾ ਨੌਜਵਾਨ ਗੁਰਪਾਲ ਸਿੰਘ ਪੁੱਤਰ ਗੁਰਪ੍ਰੀਤ ਸਿੰਘ, ਜੋ ਰੋਜੀ ਰੋਟੀ ਕਮਾਉਣ ਲਈ ਰੋਮਾਨੀਆ ਗਿਆ ਸੀ, ਉੱਥੇ ਹੀ ਉਹਦੀ ਦਿਲ ਦਾ ਦੌਰਾ ਪੈਣ ਕਾਰਨ ਮੌਤ ਹੋ ਗਈ। ਦੁਖਦਾਈ ਖਬਰ ਸਾਹਮਣੇ ਆਈ ਹੈ। ਪਿੰਡ ਸਰਫਕੋਟ ਦੇ ਨੌਜਵਾਨ ਦੀ ਰੋਮਾਨੀਆ ਦੀ ਭੇਦਭਰੀ ਹਾਲਾਤ 'ਚ ਹੋਈ ਮੌਤ। 9 ਮਹੀਨੇ ਪਹਿਲਾਂ ਰੋਜੀ ਰੋਟੀ ਕਮਾਉਣ ਲਈ ਗਿਆ ਸੀ ਵਿਦੇਸ਼। ਪਰਿਵਾਰਕ ਮੈਂਬਰਾਂ ਮ੍ਰਿਤਕ ਦੀ ਦੇਹ ਭਾਰਤ ਲਿਆਉਣ ਲਈ ਮਦਦ ਦੀ ਲਗਾਈ ਗੁਹਾਰ। ਦੇਖੋ ਲਾਈਵ ਤਸਵੀਰਾਂ News Punjab ਤੇ।
ਕੁਛ ਨਹੀਂ, ਇਹੋ ਜਿਹੀ ਕੋਈ ਗੱਲਬਾਤ ਨਹੀਂ। ਬੱਚਾ 9 ਮਹੀਨੇ ਹੋ ਗਏ ਬਾਹਰ ਘੱਲੇ ਨੂੰ ਤੇ ਬਸ ਇਹੋ ਗੱਲ ਹੋਈ ਮਾੜੀ ਜੀ, ਮੰਮਾ ਮੈਨੂੰ ਕਾਹਲੀ ਜਿਹੀ ਪੈਣ ਡਈ ਆ, ਹੋਰ ਕੋਈ ਗੱਲ ਨਹੀਂ। ਮੈਂ ਕਿਹਾ ਬਸ ਚੱਲ ਕੋਈ ਗੱਲ ਨਹੀਂ, ਦਵਾਈ ਲੈ ਤੇ ਸੌਂ ਜਾ ਕਰ। ਤੇ ਮੁੜ ਕੇ ਮੁੰਡਿਆਂ ਦਾ ਫੋਨ ਆਇਆ ਵੀ ਆਂਟੀ ਜੀ, ਮੁੰਡਾ ਤੁਹਾਡਾ ਫੋਨ ਨਹੀਂ ਡਿਆ। ਤੇ ਮੁੜ ਕੇ ਫੋਨ ਲਾਇਆ ਵਾ, ਫੇਰ ਦੋਹਰੇ ਲਾਇਆ, ਦੋਹਰੇ ਤੇਰੇ ਲਾਇਆ, ਪਰ ਬੱਚਾ ਕੋਈ ਆਇਆ ਨਹੀਂ। ਮੁੜ ਕੇ ਉਹ ਕਹਿੰਦੇ ਅਸੀਂ ਖਾਣ ਲੱਗੇ, ਐਂਬੂਲੈਂਸ ਵਾਲੇ ਆਏ, ਡਾਕਟਰ ਵੀ ਆਏ ਨੇ। ਉਹਨਾਂ ਕਿਹਾ ਨਹੀਂ, ਬੱਚਾ ਪੂਰਾ ਹੋ ਗਿਆ। ਉਹਨੂੰ 9 ਮਹੀਨੇ ਹੋਏ ਸੀ ਬਾਹਰ ਗਏ ਨੂੰ। ਹਜੇ ਕੁਆਰਾ ਸੀ।
ਬਸ ਉਹ ਮੁੰਡੇ ਰੂਮ ਵਾਲੇ ਦੱਸਦੇ ਵੀ ਠੀਕ ਨਹੀਂ ਸੀ ਹੈਗਾ। ਠੀਕ ਨਾ ਹੋਣ ਕਰਕੇ ਉਹਨਾਂ ਥੋੜੀ ਦਵਾਈ ਦਿੱਤੀ ਆ, ਉਹ ਖਾ ਕੇ ਤੇ ਸੁੱਤਾ ਆ। ਤੇ ਚਲੋ ਉਹ ਬੱਚੇ ਇਹ ਦੱਸਦੇ ਵੀ ਜਿੱਦਾਂ ਕੋਈ ਮਤਲਬ ਵੀ ਉਹ ਬੋਲਿਆ ਹੀ ਨਹੀਂ, ਹਾਈ ਨਹੀਂ ਕੀਤੀ, ਜਿੱਦਾਂ ਸਾਇਲੈਂਟ ਅਟੈਕ ਆ ਜਾਂਦਾ ਨਾ, ਇਸ ਤਰ੍ਹਾਂ ਉਸਨੂੰ ਆ ਗਿਆ, ਕਿਉਂਕਿ ਨਾਈਸ ਬੱਚਾ ਸੀਗਾ ਤੇ ਕੋਈ ਇਸ ਤਰ੍ਹਾਂ ਦੀ ਗੱਲ ਨਹੀਂ। ਬਸ ਹੁਣ ਉਹ ਅਸੀਂ ਉਹਦੀ ਬੋਡੀ ਨੂੰ ਅਪੀਲ ਕਰਦੇ ਹਾਂ ਅਸੀਂ ਤੇ ਭਾਈ ਕੁਲਦੀਪ ਸਿੰਘ ਧਾਲੀਵਾਲ ਸਾਹਿਬ ਨੂੰ ਵੀ ਮਿਲੇ ਆ, ਉਹਨਾਂ ਨੂੰ ਐਪਲੀਕੇਸ਼ਨ ਦਿੱਤੀ ਅਸੀਂ ਕਿ ਬੱਚੇ ਦੀ ਬੋਡੀ ਨੂੰ, ਕਿਉਂਕਿ ਪਰਿਵਾਰ ਦੀ ਮਾਲੀ ਹਾਲਤ ਵੀ ਕਮਜ਼ੋਰ ਆ, ਪੈਸੇ ਚੁੱਕ ਕੇ ਇਹਨਾਂ ਨੇ ਬਾਹਰ ਘਲਾਇਆ ਸੀ ਉਹਨੂੰ ਤੇ ਸੋਚਿਆ ਕਿ ਚਲੋ ਵੀ ਬੰਦਾ ਵਾਧੇ ਨੂੰ ਪੈਂਦਾ, ਪਰ ਉਹ ਕੀ ਨੁਕਸਾਨ ਹੋ ਗਿਆ, ਹੁਣ ਬੱਚਾ ਚੜ੍ਹਾਈ ਕਰ ਗਿਆ। ਤੇ ਹੁਣ ਮਤਲਬ ਵੀ ਸਰਕਾਰ ਨੂੰ ਇਹ ਸਾਡੀ ਇਹ ਅਪੀਲ ਹੈ ਕਿ ਸਾਡਾ ਬੱਚਾ ਜਿਹੜਾ ਹੈ, ਉਹਦੀ ਜਿਹੜੀ ਬੋਡੀ ਆ, ਉਹ ਪਰਿਵਾਰ ਨੂੰ ਦਿੱਤੀ ਜਾਵੇ ਲਿਆ ਕੇ। ਅਰਮੀਨੀਆ ਕੰਟਰੀ 'ਚ ਗਿਆ ਸੀਗਾ। ਅਰਮੀਨੀਆ ਕੰਟਰੀ ਦੇ ਵਿੱਚ ਜਰੇਮਾਨ ਸ਼ਹਿਰ ਦਾ ਨਾਂ ਆ, ਜਿੱਥੇ ਉਹ ਰਹਿੰਦਾ ਸੀਗਾ, ਉੱਥੇ ਉਹਦੀ ਡੈਥ ਹੋਈ ਹੈ।
ਤੇ ਤੁਹਾਡੇ ਘਰ ਪਾਰਟੀ ਦੇ ਕੁਝ ਨੁਮਾਇੰਦੇ ਵੀ ਆਏ, ਉਹਨਾਂ ਵੱਲੋਂ ਕੀ ਕਹਿਣਾ?
ਉਹਨਾਂ ਨੇ ਪੂਰੀ ਸਪੋਰਟ ਕੀਤੀ ਹੈ ਸਾਡੀ। ਉਹ ਕਹਿੰਦੇ ਆ ਵੀ ਅਸੀਂ ਆਪਣੇ ਲੈਟਰ ਪੇਡ, ਆਮ ਪਾਰਟੀ ਦੇ ਐਮਐਲਏ ਸਾਹਿਬ ਆਏ ਸੀਗੇ, ਉਹਨਾਂ ਨੇ ਕਿਹਾ ਸੀਗਾ ਕਿ ਅਸੀਂ ਆਪਣੇ ਲੈਟਰ ਪੇਡ ਤੋਂ ਜਿਹੜੀ ਹੈਗੀ ਆ ਇਹ ਤੁਹਾਡੀ ਅਪੀਲ ਲਿਖ ਕੇ ਤੇ ਅਸੀਂ ਸੀਐਮ ਸਾਹਿਬ ਤੱਕ ਉਹ ਪਹੁੰਚਾ ਦਾਂਗੇ, ਅਜੇ ਪਹੁੰਚਾਵਾਂਗੇ। ਤੇ ਉਹਨਾਂ ਨੇ ਸਾਨੂੰ ਦਿਲਾਸਾ ਦਿੱਤਾ ਹੈ ਵੀ ਕੋਈ ਗੱਲ ਨਹੀਂ, ਤੁਹਾਡੇ ਬੱਚੇ ਦੀ ਡੈੱਡ ਬਾਡੀ ਅਸੀਂ ਲੈ ਕੇ ਆਵਾਂਗੇ।